ਉਹ ਤੇਰਾ ਜਲਾਲੀ ਹੱਥ ਆਵੇ ਮੇਰੇ ਪਿਤਾ ਪਰਮੇਸ਼ਰ ਜੀ, ਇਹਨਾਂ ਦੀਆਂ ਬਿਮਾਰੀਆਂ ਧੂੰਆਂ ਬਣ ਕੇ ਉੱਡ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਜੋ ਉਹਨਾਂ ਦੇ ਗੰਢਾਂ ਰਸੌਲੀਆਂ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਉਹ ਧੂੰਆਂ ਬਣ ਕੇ ਉੱਡ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਉਹ ਧੂੰਆਂ ਬਣ ਕੇ ਉੱਡ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹ ਜੋ ਸ਼ੈਤਾਨੀ ਤਾਕਤਾਂ ਤੰਗ ਪਰੇਸ਼ਾਨ ਕਰਦੀਆਂ ਪ੍ਰਭੂ, ਅੱਜ ਉਹ ਛੱਡ ਕੇ ਚਲੀਆਂ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਉਹ ਰਾਖ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਜੋ ਉਹਨਾਂ ਦੇ ਘਰਾਂ ਜਾਦੂ ਟੂਣਾ ਆਉਂਦਾ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਉਹ ਸੜ ਕੇ ਰਾਖ ਹੋ ਜੇ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਉਹ ਸੜ ਕੇ ਰਾਖ ਹੋ ਜੇ ਮੇਰੇ ਪਿਤਾ ਪਰਮੇਸ਼ਰ ਜੀ। ਉਹ ਮੇਰੇ ਪਿਤਾ ਪਰਮੇਸ਼ਰ ਜੀ, ਉਹ ਤੇਰਾ ਜਲਾਲੀ ਹੱਥ ਆਵੇ ਪ੍ਰਭੂ, ਅੱਜ ਇਹ ਆਜ਼ਾਦ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਹਰ ਇੱਕ ਬਿਮਾਰੀ ਤੋਂ ਆਜ਼ਾਦ ਹੋ ਜਾਣ ਪ੍ਰਭੂ। ਅੱਜ ਇਹ ਕਰਜ਼ਿਆਂ ਤੋਂ ਆਜ਼ਾਦ ਹੋ ਜਾਣ ਪ੍ਰਭੂ ਜੀ। ਅੱਜ ਇਹ ਗਰੀਬੀ ਦੇ ਸ਼ਰਾਪ ਟੁੱਟ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਜੋ ਰਸਤੇ ਬੰਦ ਪਏ ਉਹ ਖੁੱਲ੍ਹ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹ ਰਸਤੇ ਖੁੱਲ੍ਹ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਸਵਾਗਤ ਕਰਦੇ ਆਂ ਅਸੀਂ, ਆਪਣੇ ਬੱਚਿਆਂ ਦੀ ਜ਼ਿੰਦਗੀ ਤੇਰਾ ਸਵਾਗਤ ਕਰਦੇ ਆਂ। ਆ ਪਾਕ ਰੂਹ ਸਾਡੇ ਦਿਲ ਦੇ ਵਿੱਚ ਆ, ਪੁਕਾਰੋ ਪਾਕ ਰੂਹ ਨੂੰ। ਪਾਕ ਰੂਹ ਸਾਡੇ ਦਿਲ ਦੇ ਵਿੱਚ ਆ, ਸਾਡੇ ਘਰ ਦੇ ਵਿੱਚ ਆ। ਅਸੀਂ ਤੇਰਿਆਂ ਰਾਹਾਂ ਤੇ ਚੱਲੀਏ, ਤੇਰਾ ਸਵਾਗਤ ਕਰਦੇ ਆਂ। ਪਾਕ ਰੂਹ ਤੇਰਾ ਸਵਾਗਤ ਕਰਦੇ ਆਂ। ਅਸੀਂ ਤੇਰਿਆਂ ਰਾਹਾਂ ਤੇ ਚੱਲੀਏ, ਸਾਡੇ ਬੱਚਿਆਂ ਦੀ ਜ਼ਿੰਦਗੀ 'ਚ ਆ, ਉਹ ਤੇਰਿਆਂ ਰਾਹਾਂ ਤੇ ਚੱਲਣ, ਉਹ ਤੇਰੇ ਵਾਲੇ ਕੰਮ ਕਰਨ ਪਰਮੇਸ਼ਰ ਜੀ। ਉਹਨਾਂ ਦੀ ਬੁੱਧੀਆਂ ਨੂੰ ਬਦਲ ਦਿਓ ਪਰਮੇਸ਼ਰ ਜੀ। ਉਹਨਾਂ 'ਚ ਬੁਰੇ ਆਤਮੇ ਛੱਡ ਕੇ ਚਲੇ ਜਾਣ ਪਰਮੇਸ਼ਰ ਜੀ। ਉਹਨਾਂ 'ਚ ਬੁਰੇ ਆਤਮੇ ਛੱਡ ਕੇ ਚਲੇ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਸਾਡੇ ਬੱਚਿਆਂ ਨੂੰ ਛੂਓ ਪ੍ਰਭੂ ਜੀ, ਸਾਡੇ ਬਜ਼ੁਰਗਾਂ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਪਾਕ ਰੂਹ ਆ ਸਾਡੇ ਅੰਦਰ ਆ, ਪਾਕ ਰੂਹ ਮੇਰੇ ਦਿਲ ਦੇ ਵਿੱਚ ਆ, ਪਾਕ ਰੂਹ, ਪਾਕ ਰੂਹ ਮੇਰੇ ਦਿਲ ਦੇ ਵਿੱਚ ਆ, ਮੇਰੇ ਦਿਲ ਦੇ ਵਿੱਚ ਆ ਪਾਕ ਰੂਹ ਆ, ਪਾਕ ਰੂਹ ਮੇਰੇ ਦਿਲ ਦੇ ਵਿੱਚ ਆ। ਪਾਕ ਰੂਹ ਮੈਂ ਤੈਨੂੰ ਦਿਲ 'ਚ ਵਸਾਉਣਾ ਚਾਹੁੰਦੀ ਐ। ਆ ਪਾਕ ਰੂਹ ਮੇਰੇ ਦਿਲ ਦੇ ਵਿੱਚ ਆ, ਮੈਂ ਤੇਰਿਆਂ ਰਾਹਾਂ ਤੇ ਚੱਲਾਂ, ਮੈਨੂੰ ਚਲਾ ਪਾਕ ਰੂਹ ਤੂੰ ਜਿਹੜੇ ਰਾਹਾਂ ਤੇ ਮੈਨੂੰ ਚਲਾਉਣਾ ਚਾਹੁੰਦਾ ਪਾਕ ਰੂਹ ਤੂੰ ਮੈਨੂੰ ਚਲਾ ਪਾਕ ਰੂਹ ਆ। ਪਾਕ ਰੂਹ, ਪਾਕ ਰੂਹ ਤੈਨੂੰ ਪੁਕਾਰਦੇ ਆ ਪਾਕ ਰੂਹ। ਅਸੀਂ ਸਾਰਾ ਕੁਛ ਇੱਕ ਪਾਸੇ ਕਰਤਾ ਮੇਰੇ ਪਿਤਾ ਪਰਮੇਸ਼ਰ ਜੀ। ਪਾਕ ਰੂਹ ਮੇਰੇ ਦਿਲ ਦੇ ਵਿੱਚ ਆ। ਪਾਕ ਰੂਹ ਮੈਂ ਤੈਨੂੰ ਵੇਖਣਾ ਚਾਹੁੰਦੀ ਐ। ਪਾਕ ਰੂਹ ਮੈਂ ਤੈਨੂੰ ਵੇਖਣਾ ਚਾਹੁੰਦੀ ਐ। ਮੇਰੇ ਦਿਲ ਦੇ ਵਿੱਚ ਆ, ਮੇਰੇ ਦਿਲ ਦੇ ਵਿੱਚ ਆ ਪਾਕ ਰੂਹ ਆ। ਪਾਕ ਰੂਹ, ਪਾਕ ਰੂਹ ਮੇਰੇ ਦਿਲ ਦੇ ਵਿੱਚ ਆ। ਪਾਕ ਰੂਹ ਮੇਰੇ ਦਿਲ ਦੇ ਵਿੱਚ ਆ। ਪਾਕ ਰੂਹ ਮੇਰੇ ਦਿਲ ਦੇ ਵਿੱਚ ਆ। ਮੇਰੇ ਅੱਗੇ ਅੱਗੇ ਚੱਲ ਪਾਕ ਰੂਹ, ਮੇਰੀ ਅਗਵਾਈ ਕਰ ਪਾਕ ਰੂਹ, ਮੇਰੀ ਅਗਵਾਈ ਕਰ ਪਾਕ ਰੂਹ ਆ। ਪਾਕ ਰੂਹ, ਪਾਕ ਰੂਹ ਮੇਰੇ ਅੰਦਰ ਆ, ਪਾਕ ਰੂਹ ਮੇਰੇ ਅੰਦਰ ਆ, ਮੇਰੇ ਅੰਦਰ ਆ, ਮੇਰੇ ਅੰਦਰ ਆ, ਮੇਰੇ ਦਿਲ ਦੇ ਵਿੱਚ ਆ, ਮੇਰੇ ਦਿਲ ਦੇ ਵਿੱਚ ਆ ਪਾਕ ਰੂਹ, ਮੇਰੇ ਦਿਲ ਦੇ ਵਿੱਚ ਆ, ਮੇਰੇ ਦਿਲ ਦੇ ਵਿੱਚ ਆ।
ਪਾਕ ਰੂਹ ਮੈਨੂੰ ਚਲਾ, ਪਾਕ ਰੂਹ ਜਿਹੜੇ ਰਾਹਾਂ ਤੇ ਮੈਨੂੰ ਚਲਾਉਣਾ ਚਾਹੁੰਦਾ, ਪਾਕ ਰੂਹ ਮੈਨੂੰ ਚਲਾ, ਪਾਕ ਰੂਹ ਮੈਨੂੰ ਹੋਰ ਇਸਤੇਮਾਲ ਕਰ, ਪਾਕ ਰੂਹ ਮੈਨੂੰ ਹੋਰ ਇਸਤੇਮਾਲ ਕਰ, ਪਾਕ ਰੂਹ ਆ, ਪਾਕ ਰੂਹ ਮੇਰੇ ਅੰਦਰ ਆ, ਮੇਰੇ ਅੰਦਰ ਆ, ਪਾਕ ਰੂਹ ਮੇਰੇ ਅੰਦਰ ਆ, ਪਾਕ ਰੂਹ ਮੈਂ ਤੈਨੂੰ ਵੇਖਣਾ ਚਾਹੁੰਦੀ ਹਾਂ, ਪਾਕ ਰੂਹ ਮੈਂ ਤੈਨੂੰ ਵੇਖਣਾ ਚਾਹੁੰਦੀ ਹਾਂ, ਪਾਕ ਰੂਹ ਮੇਰੇ ਅੰਦਰ ਆ, ਪਾਕ ਰੂਹ ਮੇਰੇ ਅੰਦਰ ਆ, ਪਾਕ ਰੂਹ। ਉਹ ਕੋੜ੍ਹ ਪ੍ਰਭੂ ਜੀ, ਉਹ ਚੁਗਲੀ ਨਿੰਦਿਆ ਵਾਲਾ ਕੋੜ੍ਹ ਮੇਰੇ ਅੰਦਰੋਂ ਛੱਡ ਕੇ ਚਲਿਆ ਜਾਵੇ ਪ੍ਰਭੂ ਜੀ। ਉਹ ਜੈਲਸ ਮੇਰੇ ਅੰਦਰੋਂ ਛੱਡ ਕੇ ਚਲੀ ਜਾਵੇ ਪ੍ਰਭੂ ਜੀ। ਮੇਰੇ ਤੂੰ ਅੰਦਰ ਆ ਪ੍ਰਭੂ ਜੀ। ਉਹ ਬਿਮਾਰੀ ਮੇਰੇ ਅੰਦਰੋਂ ਛੱਡ ਕੇ ਚਲੀ ਜਾਵੇ ਪ੍ਰਭੂ। ਉਹ ਸ਼ੈਤਾਨੀ ਤਾਕਤਾਂ ਮੇਰੇ ਅੰਦਰੋਂ ਛੱਡ ਕੇ ਚਲੀਆਂ ਜਾਣ ਪ੍ਰਭੂ ਜੀ। ਪ੍ਰਭੂ ਜੀ, ਉਹ ਨਸ਼ੇ ਵਾਲਾ ਕੋੜ੍ਹ ਛੱਡ ਕੇ ਚਲਿਆ ਜਾਵੇ ਪ੍ਰਭੂ ਜੀ। ਤੂੰ ਮੇਰੇ ਅੰਦਰ ਆ ਪਾਕ ਰੂਹ, ਮੇਰੇ ਅੰਦਰ ਆ ਪਾਕ ਰੂਹ, ਮੇਰੇ ਅੰਦਰ ਆ ਪਾਕ ਰੂਹ, ਮੇਰੇ ਅੰਦਰ ਆ ਪਾਕ ਰੂਹ। ਛੂਹ ਲਓ ਮੇਰੇ ਪਿਤਾ ਪਰਮੇਸ਼ਰ ਜੀ, ਛੂਹ ਲਓ ਮੇਰੇ ਪਿਤਾ ਪਰਮੇਸ਼ਰ, ਕੱਲੇ ਕੱਲੇ ਨੂੰ ਛੂਹ ਲਓ ਮੇਰੇ ਪਿਤਾ ਪਰਮੇਸ਼ਰ ਜੀ। ਇਹ ਤੇਰੇ ਚੁਣੇ ਹੋਏ ਲੋਕ ਆ ਮੇਰੇ ਪਿਤਾ ਪਰਮੇਸ਼ਰ ਜੀ। ਛੂਹ ਲਓ ਮੇਰੇ ਪਿਤਾ ਪਰਮੇਸ਼ਰ, ਕੱਲੇ ਕੱਲੇ ਨੂੰ ਛੂਹ ਲਓ ਮੇਰੇ ਪਿਤਾ ਪਰਮੇਸ਼ਰ ਜੀ। ਉਹ ਤੇਰਾ ਜਲਾਲੀ ਹੱਥ ਆਵੇ ਪ੍ਰਭੂ, ਉਹ ਤੇਰਾ ਜਲਾਲੀ ਹੱਥ ਆਵੇ ਮੇਰੇ ਪਿਤਾ ਪਰਮੇਸ਼ਰ ਜੀ। ਇਹਨਾਂ ਦੀਆਂ ਬਿਮਾਰੀਆਂ ਧੂੰਆਂ ਬਣ ਕੇ ਉੱਡ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਜੋ ਉਹਨਾਂ ਦੇ ਗੰਢਾਂ ਰਸੌਲੀਆਂ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਉਹ ਧੂੰਆਂ ਬਣ ਕੇ ਉੱਡ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਉਹ ਧੂੰਆਂ ਬਣ ਕੇ ਉੱਡ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹ ਜੋ ਸ਼ੈਤਾਨੀ ਤਾਕਤਾਂ ਤੰਗ ਪਰੇਸ਼ਾਨ ਕਰਦੀਆਂ ਪ੍ਰਭੂ, ਅੱਜ ਉਹ ਛੱਡ ਕੇ ਚਲੀਆਂ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਉਹ ਰਾਖ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਜੋ ਉਹਨਾਂ ਦੇ ਘਰਾਂ ਜਾਦੂ ਟੂਣਾ ਆਉਂਦਾ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਉਹ ਸੜ ਕੇ ਰਾਖ ਹੋ ਜੇ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਉਹ ਸੜ ਕੇ ਰਾਖ ਹੋ ਜੇ ਮੇਰੇ ਪਿਤਾ ਪਰਮੇਸ਼ਰ ਜੀ। ਉਹ ਮੇਰੇ ਪਿਤਾ ਪਰਮੇਸ਼ਰ ਜੀ, ਉਹ ਤੇਰਾ ਜਲਾਲੀ ਹੱਥ ਆਵੇ ਪ੍ਰਭੂ। ਅੱਜ ਇਹ ਆਜ਼ਾਦ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਹਰ ਇੱਕ ਬਿਮਾਰੀ ਤੋਂ ਆਜ਼ਾਦ ਹੋ ਜਾਣ ਪ੍ਰਭੂ। ਅੱਜ ਇਹ ਕਰਜ਼ਿਆਂ ਤੋਂ ਆਜ਼ਾਦ ਹੋ ਜਾਣ ਪ੍ਰਭੂ ਜੀ। ਅੱਜ ਇਹ ਗਰੀਬੀ ਦੇ ਸ਼ਰਾਪ ਟੁੱਟ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਜੋ ਰਸਤੇ ਬੰਦ ਪਏ ਉਹ ਖੁੱਲ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹ ਰਸਤੇ ਖੁੱਲ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਜੋ ਇਹਨਾਂ ਦੇ ਬੱਚਿਆਂ ਦੇ ਸੰਜੋਗ ਬੰਨੇ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਤੇਰੇ ਨਾਂ ਦੇ ਵਿੱਚ ਖੁੱਲ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹ ਖੁੱਲ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਜੋ ਸ਼ੈਤਾਨ ਨੇ ਰਸਤੇ ਬੰਦ ਕੀਤੇ ਮੇਰੇ ਪਿਤਾ ਪਰਮੇਸ਼ਰ ਜੀ, ਜੋ ਉਹਨਾਂ ਦੀਆਂ ਬਰਕਤਾਂ ਰੁਕੀਆਂ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਉਹ ਬਰਕਤਾਂ ਵਾਲੇ ਰਸਤੇ ਖੁੱਲ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਉਹ ਖੁੱਲ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਛੂਹ ਲਓ ਮੇਰੇ ਪਿਤਾ ਪਰਮੇਸ਼ਰ, ਕੱਲੇ ਕੱਲੇ ਨੂੰ ਛੂਹ ਲਓ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹ ਆਜ਼ਾਦ ਹੋ ਚੁੱਕੇ ਆ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਤੇਰੇ ਨਾਂ ਦੇ ਵਿੱਚ ਆਜ਼ਾਦ ਹੋ ਚੁੱਕੇ ਆ ਮੇਰੇ ਪਿਤਾ ਪਰਮੇਸ਼ਰ। ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ। ਤੁਮਰੇ ਨਾਲ ਨਾਲ ਬੋਲੋ, ਯਿਸੂ ਜੋ ਕਹਿੰਦਾ ਹੈ ਉਹ ਕਰਕੇ ਦਿਖਾਉਂਦਾ ਹੈ। ਯਿਸੂ ਜੋ ਕਹਿੰਦਾ ਹੈ, ਉਹ ਕਰਕੇ ਦਿਖਾਉਂਦਾ ਹੈ। ਪਵਿੱਤਰ ਆਤਮਾ ਜੀ, ਮੈਂ ਤੇਰਾ ਸਵਾਗਤ ਕਰਦੀ ਹਾਂ। ਪ੍ਰਭੂ ਯਿਸੂ ਜੀ, ਮੈਂ ਤੇਰਾ ਸਵਾਗਤ ਕਰਦੀ ਹਾਂ। ਪਰਮੇਸ਼ਰ ਜੀ, ਮੇਰੀ ਜ਼ਿੰਦਗੀ ਬਦਲ ਜਾਵੇ, ਮੇਰੇ ਬੁਰੇ ਹਾਲਾਤ ਬਦਲ ਜਾਣ। ਪਰਮੇਸ਼ਰ ਜੀ, ਮੈਂ ਤੇਰੇ ਸ਼ਬਦ ਨੂੰ ਪਕੜ ਰਹੀ ਹਾਂ।
ਮੈਂ ਤੇਰੇ ਸ਼ਬਦ ਨੂੰ ਪਕੜ ਰਹੀ ਹਾਂ।
ਪਰਮੇਸ਼ਰ ਜੀ, ਮੈਂ ਤੇਰੇ ਮਿਸ਼ਨ ਨੂੰ ਲੈ ਕੇ ਚੱਲਾਂਗੀ।
ਮੈਂ ਤੇਰੇ ਮਿਸ਼ਨ ਨੂੰ ਲੈ ਕੇ ਚੱਲਾਂਗੀ।
ਪਰਮੇਸ਼ਰ ਜੀ, ਮੈਂ ਹਰ ਇੱਕ ਰੂਹ ਬਚਾਵਾਂਗੀ।
ਮੈਂ ਹਰ ਇੱਕ ਰੂਹ ਬਚਾਵਾਂਗੀ।
ਪਰਮੇਸ਼ਰ ਜੀ, ਜੋ ਵਚਨ ਲਿਖੇ ਹੈ ਉਹ ਮੇਰੀ ਜ਼ਿੰਦਗੀ ਵਿੱਚ ਜ਼ਰੂਰ ਪੂਰੇ ਹੋਣਗੇ।
ਉਹ ਮੇਰੀ
ਮੈਨੂੰ ਪਤਾ ਹੈ ਪ੍ਰਭੂ ਯਿਸੂ ਜੋ ਬੋਲਦਾ ਹੈ ਉਹ ਕਰਕੇ ਦਿਖਾਉਂਦਾ ਹੈ।
ਮੈਨੂੰ ਪਤਾ ਹੈ ਪ੍ਰਭੂ ਯਿਸੂ ਜੋ ਬੋਲਦਾ ਕਰਕੇ ਦਿਖਾਉਂਦਾ।
ਪਰਮੇਸ਼ਰ ਜੀ, ਮੈਂ ਕਿਸੇ ਦੀ ਚੁਗਲੀ ਨਿੰਦਿਆ ਨਹੀਂ ਕਰੂੰਗੀ।
ਮੈਂ ਕਿਸੇ ਚੁਗਲੀ ਨਿੰਦਿਆ ਨਹੀਂ ਕਰਾਂਗੀ।
ਪਰਮੇਸ਼ਰ ਜੀ, ਮੈਂ ਕਿਸੇ ਤੇ ਜੈਲਸ ਨਹੀਂ ਕਰਾਂਗੀ।
ਮੈਂ ਕਿਸੇ ਦੇ
ਪਰਮੇਸ਼ਰ ਜੀ, ਮੇਰੀ ਜ਼ਿੰਦਗੀ ਵਿੱਚ ਤੇਰੀ ਮਰਜ਼ੀ ਪੂਰੀ ਹੋਵੇ।
ਮੇਰੀ ਜ਼ਿੰਦਗੀ ਤੇਰੀ ਮਰਜ਼ੀ।
ਪਰਮੇਸ਼ਰ ਜੀ, ਮੈਂ ਪਹਿਲਾ ਸਥਾਨ ਤੈਨੂੰ ਦੇਵਾਂਗੀ।
ਮੈਂ ਪਹਿਲਾ ਤੈਨੂੰ ਦੇਵਾਂਗੀ।
ਪਰਮੇਸ਼ਰ ਜੀ, ਮੈਂ ਮਨੁੱਖਾਂ ਦੀ ਮਰਜ਼ੀ ਤੇ ਨਹੀਂ ਚੱਲਾਂਗੀ, ਮੈਂ ਤੇਰੀ ਮਰਜ਼ੀ ਤੇ ਚੱਲਾਂਗੀ।
ਮੈਂ ਮਨੁੱਖਾਂ ਦੀ ਮਰਜ਼ੀ ਮੈਂ ਤੇਰੀ ਮਰਜ਼ੀ।
ਪਰਮੇਸ਼ਰ ਜੀ, ਮੈਂ ਤੇਰੇ ਨਾਲ, ਪ੍ਰਭੂ ਯਿਸੂ ਦੇ ਨਾਲ, ਆਪਣੇ ਅਗੂਏ ਦੇ ਨਾਲ ਸਦਾ ਇਕਜੁੱਟ ਇੱਕ ਮਨ ਰਹਾਂਗੀ, ਇੱਕ ਮਨ ਰਹਾਂਗੀ।
ਸਦਾ ਇੱਕ ਇੱਕ ਮਨ ਰਹਾਂਗੀ। ਇੱਕ ਮਨ
ਮੈਂ ਪਰਮੇਸ਼ਰ ਦੇ ਨਾਲ ਇੱਕ ਮਨ ਰਹਾਂਗੀ।
ਪਰਮੇਸ਼ਰ ਦੇ ਨਾਲ ਇੱਕ
ਮੈਂ ਆਪਣੇ ਅਗੂਏ ਦੇ ਨਾਲ ਇੱਕ ਮਨ ਰਹਾਂਗੀ।
ਆਪਣੇ ਅਗੁਏ ਦੇ ਨਾਲ।
ਮੈਂ ਉਹਨਾਂ ਦੇ ਹੁਕਮਾਂ ਤੇ ਚੱਲਾਂਗੀ।
ਮੈਂ ਉਹਨਾਂ ਦੇ
ਪਰਮੇਸ਼ਰ, ਮੈਂ ਤੇਰੇ ਵਚਨਾਂ ਤੇ ਚੱਲਾਂਗੀ।
ਪਰਮੇਸ਼ਰ ਮੈਂ
ਮੈਂ ਤੇਰਿਆਂ ਰਾਹਾਂ ਤੇ ਚੱਲਾਂਗੀ।
ਮੈਂ ਤੇਰੇ
ਮੈਂ ਤੇਰਿਆਂ ਰਾਹਾਂ ਤੇ ਚੱਲਾਂਗੀ।
ਮੈਂ ਤੇਰੇ ਰਾਹਾਂ ਤੇ ਪਰਮੇਸ਼ਰ ਜੀ,
ਪਰਮੇਸ਼ਰ ਜੀ, ਜੋ ਕਾਲ ਦਾ ਜ਼ੋਰ ਫੜਿਆ ਮੇਰੇ ਪਿਤਾ ਪਰਮੇਸ਼ਰ ਜੀ, ਉਹਨਾਂ ਉਹ ਬੱਚਿਆਂ ਤੋਂ ਦੂਰ ਹੋਵੇ ਮੇਰੇ ਪਿਤਾ ਪਰਮੇਸ਼ਰ ਜੀ।
ਜੋ ਕਾਲ ਦਾ ਜ਼ੋਰ ਫੜਿਆ ਉਹਨਾਂ ਬੱਚਿਆਂ ਤੋਂ ਦੂਰ ਹੋਵੇ।
ਹਰ ਇੱਕ ਦੇ ਬੱਚੇ ਨੂੰ ਪਰਮੇਸ਼ਰ ਜੀ, ਹਰ ਇੱਕ ਦੇ ਧੀ ਪੁੱਤ ਨੂੰ ਪਰਮੇਸ਼ਰ ਜੀ ਤੇਰੇ ਹੱਥਾਂ 'ਚ ਸੌਂਪਦੀ ਹਾਂ ਪ੍ਰਭੂ, ਤੇਰੀ ਮਰਜ਼ੀ ਪੂਰੀ ਹੋਵੇ ਪ੍ਰਭੂ ਜੀ।
ਹਰ ਇੱਕ ਦੇ ਬੱਚੇ ਨੂੰ ਹਰ ਇੱਕ ਦੇ ਤੇਰੇ ਹੱਥਾਂ 'ਚ ਤੇਰੀ ਮਰਜ਼ੀ
ਆਉਣ ਵਾਲੇ ਕਾਲ ਤੋਂ ਬਚਾ ਕੇ ਰੱਖਣਾ ਮੇਰੇ ਪਿਤਾ ਪਰਮੇਸ਼ਰ ਜੀ, ਬਚਾ ਕੇ ਰੱਖਣਾ ਮੇਰੇ ਪਿਤਾ ਪਰਮੇਸ਼ਰ ਜੀ।
ਆਉਣ ਵਾਲੇ ਕਾਲ ਤੋਂ ਬਚਾ ਕੇ ਰੱਖ ਆਉਣ ਵਾਲੇ ਕਾਲ ਤੋਂ ਬਚਾ ਕੇ ਰੱਖ।
ਹਰ ਇੱਕ ਬੱਚੇ ਨੂੰ ਪ੍ਰਭੂ ਜੀ ਤੇਰੇ ਲਹੂ 'ਚ ਕਵਰ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਰ ਜੀ।
ਤੇਰੇ ਲਹੂ 'ਚ ਕਵਰ ਕਰਦੀ ਹਾਂ।
ਉਹ ਬਦਨਾਮੀ ਤੋਂ ਦੂਰ ਰੱਖਿਓ ਪ੍ਰਭੂ ਜੀ।
ਬਦਨਾਮੀ ਤੋਂ ਦੂਰ ਰੱਖਿਓ ਬੱਚਿਆਂ ਨੂੰ, ਦੂਰ ਰੱਖਿਓ।
ਉਹ ਪ੍ਰਭੂ ਜੀ, ਉਹਨਾਂ ਨੂੰ ਹਰ ਬੁਰੇ ਵਿਚਾਰਾਂ ਤੋਂ ਦੂਰ ਰੱਖਿਓ ਪ੍ਰਭੂ ਜੀ। ਉਹਨਾਂ ਦੇ ਮਨ 'ਚ ਚੰਗੇ ਵਿਚਾਰ ਆਉਣ ਪ੍ਰਭੂ ਜੀ, ਉਹਨਾਂ ਦੀਆਂ ਬੁੱਧੀਆਂ ਬਦਲ ਜਾਣ ਪ੍ਰਭੂ ਜੀ।
ਉਹਨਾਂ ਦੇ ਮਨ 'ਚ ਚੰਗੇ ਵਿਚਾਰ, ਉਹਨਾਂ ਦੀਆਂ ਬੁੱਧੀਆਂ ਬਦਲ, ਉਹ ਤੇਰੇ ਰਾਹਾਂ ਤੇ ਚੱਲਣ।
ਉਹ ਤੇਰਿਆਂ ਰਾਹਾਂ ਤੇ ਚੱਲਣ ਮੇਰੇ ਪਿਤਾ ਪਰਮੇਸ਼ਰ ਜੀ। ਉਹਨਾਂ ਦੀਆਂ ਅੱਖਾਂ ਤੇ ਕੰਟਰੋਲ ਕਰੋ ਪ੍ਰਭੂ ਜੀ, ਉਹਨਾਂ ਦੀ ਜ਼ੁਬਾਨ ਤੇ ਕੰਟਰੋਲ ਕਰੋ ਪ੍ਰਭੂ ਜੀ, ਉਹਨਾਂ ਦੇ ਸਰੀਰਾਂ ਤੇ ਕੰਟਰੋਲ ਕਰੋ ਮੇਰੇ ਪਿਤਾ ਪਰਮੇਸ਼ਰ ਜੀ।
ਉਹਨਾਂ ਦੇ ਅੱਖਾਂ ਤੇ ਕੰਟਰੋਲ ਕਰੋ, ਉਹਨਾਂ ਦੀ ਜ਼ੁਬਾਨ ਤੇ ਕੰਟਰੋਲ ਕਰੋ, ਉਹਨਾਂ ਦੇ ਸਰੀਰਾਂ ਤੇ ਕੰਟਰੋਲ ਕਰੋ, ਤੇਰੇ ਲਹੂ ਦੇ ਵਿੱਚ ਕਵਰ ਕਰਦੀ ਮੈਂ, ਤੇਰੇ ਲਹੂ
ਤੇਰੇ ਲਹੂ 'ਚ ਕਵਰ ਕਰਦੀ ਹਾਂ ਪ੍ਰਭੂ ਜੀ, ਤੇਰੇ ਹੱਥਾਂ 'ਚ ਸੌਂਪਦੀ ਹਾਂ ਪ੍ਰਭੂ ਜੀ। ਹਰ ਇੱਕ ਨੌਜਵਾਨ ਪੀੜ੍ਹੀ ਨੂੰ ਪ੍ਰਭੂ ਜੀ ਤੇਰੇ ਹੱਥਾਂ 'ਚ ਸੌਂਪਦੀ ਹਾਂ ਮੇਰੇ ਪਿਤਾ ਪਰਮੇਸ਼ਰ ਜੀ।
ਹਰ ਇੱਕ ਨੂੰ ਬਚਾ ਕੇ ਰੱਖਣਾ ਮੇਰੇ ਪਿਤਾ ਪਰਮੇਸ਼ਵਰ ਜੀ। ਚਾਹੇ ਤੈਨੂੰ ਉਹ ਜਾਣਦੇ ਆ ਪ੍ਰਭੂ ਜੀ, ਚਾਹੇ ਤੈਨੂੰ ਨਹੀਂ ਜਾਣਦੇ ਪ੍ਰਭੂ ਜੀ, ਤਾਂ ਵੀ ਉਹਨਾਂ ਨੂੰ ਬਚਾ ਕੇ ਰੱਖਣਾ ਮੇਰੇ ਪਿਤਾ ਪਰਮੇਸ਼ਵਰ ਜੀ। ਹਰ ਇੱਕ ਬਦਨਾਮੀ ਦੂਰ ਰੱਖਣੀ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ। ਉਹਨਾਂ ਦੇ ਬੱਚਿਆਂ ਨੂੰ ਆਗਿਆਕਾਰ ਬਣਾਓ ਮੇਰੇ ਪਿਤਾ ਪਰਮੇਸ਼ਵਰ ਜੀ। ਉਹ ਤੇਰੇ ਸ਼ਬਦਾਂ ਨੂੰ ਫੜਨ ਪ੍ਰਭੂ ਜੀ, ਉਹਨਾਂ ਦੀ ਪਕੜ ਕਰਨ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰੇ ਵਚਨਾਂ 'ਤੇ ਚੱਲਣ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰਾ ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ ਜੀ। ਅੱਜ ਜੋ ਵੀ ਭੈਣ ਭਾਈ ਪ੍ਰਭੂ ਜੀ ਬੰਦਗੀ 'ਚ ਆਏ ਆ ਮੇਰੇ ਪਿਤਾ ਪਰਮੇਸ਼ਰ, ਤੇਰੇ ਸਵਰਗਦੂਤ ਲੈ ਕੇ ਆਏ ਆ ਪ੍ਰਭੂ ਜੀ। ਜਿਵੇਂ ਉਹਨਾਂ ਦੀ ਆਉਣ 'ਚ ਮਦਦ ਕੀਤੀ, ਉਵੇਂ ਉਹਨਾਂ ਦੀ ਜਾਣ 'ਚ ਮਦਦ ਕਰਿਓ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ। ਅਸੀਂ ਤੇਰੇ ਸਿੰਘਾਸਣ ਦੇ ਅੱਗੇ ਝੁਕਦੇ ਹਾਂ ਪ੍ਰਭੂ। ਮੈਂ ਆਪਣੇ ਆਪ ਨੂੰ ਲੈ ਕੇ, ਆਪਦੇ ਪੂਰੇ ਪਰਿਵਾਰ ਨੂੰ ਲੈ ਕੇ, ਆਪਣੇ ਬੱਚਿਆਂ ਨੂੰ ਲੈ ਕੇ ਪ੍ਰਭੂ ਜੀ, ਆਪਣੀ ਕਲੀਸਿਆ ਨੂੰ ਲੈ ਕੇ ਪ੍ਰਭੂ ਤੇਰੇ ਸਿੰਘਾਸਣ ਦੇ ਅੱਗੇ ਝੁਕਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰੇ ਲਹੂ 'ਚ ਕਵਰ ਕਰਦੀ ਹਾਂ ਪ੍ਰਭੂ। ਤੇਰੇ ਸਵਰਗਦੂਤਾਂ ਦੇ ਵਾੜੇ ਲੱਗ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਹਰ ਇੱਕ ਦੇ ਘਰ 'ਚ ਪ੍ਰਭੂ ਤੇਰੀ ਮਰਜ਼ੀ ਪੂਰੀ ਹੋਵੇ ਮੇਰੇ ਪਿਤਾ ਪਰਮੇਸ਼ਵਰ ਜੀ। ਧੰਨਵਾਦ ਹੋ ਪ੍ਰਭੂ। ਅੱਜ ਜੋ ਵੀ ਰਸੋਈ 'ਚ ਬਣਿਆ ਮੇਰੇ ਪਿਤਾ ਪਰਮੇਸ਼ਵਰ ਜੀ, ਉਹ ਤੇਰੀ ਦਇਆ ਦੇ ਨਾਲ ਬਣਿਆ ਪ੍ਰਭੂ। ਉਹ ਤੇਰਾ ਜਲਾਲੀ ਹੱਥ ਜਾ ਕੇ ਉਹਨੂੰ ਸ਼ੁੱਧ ਕਰੇ ਮੇਰੇ ਪਿਤਾ ਪਰਮੇਸ਼ਵਰ ਜੀ। ਧੰਨਵਾਦ ਹੋ ਪ੍ਰਭੂ ਜੀ। ਹਰ ਇੱਕ ਦੀਆਂ ਰਸੋਈਆਂ ਭਰੀਆਂ ਰਹਿਣ ਮੇਰੇ ਪਿਤਾ ਪਰਮੇਸ਼ਵਰ ਜੀ। ਹਰ ਇੱਕ ਦੇ ਘਰੇ ਬਰਕਤਾਂ ਤੇ ਬਰਕਤਾਂ ਆਉਣ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ। ਅੱਜ ਦੇ ਵਚਨ ਦੇ ਲਈ, ਅੱਜ ਦੇ ਬੀਜ ਦੇ ਲਈ ਤੇਰਾ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਜਿਹੜਿਆਂ ਖਜ਼ਾਨਿਆਂ 'ਚ ਉਹਨਾਂ ਨੇ ਅੱਜ ਬੀਜ ਬੀਜਿਆ ਤੇਰੇ ਭਵਨ ਵਾਸਤੇ ਪ੍ਰਭੂ, ਉਹਨਾਂ ਦੇ ਖਜ਼ਾਨਿਆਂ ਨੂੰ ਭਰਪੂਰ ਰੱਖਿਓ ਮੇਰੇ ਪਿਤਾ ਪਰਮੇਸ਼ਵਰ ਜੀ। ਉਹਨਾਂ ਦੀ ਕਮਾਈ 'ਚ ਬਰਕਤ ਪਾਇਓ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰਾ ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ ਜੀ, ਧੰਨਵਾਦ ਹੋ ਪ੍ਰਭੂ ਜੀ। ਆਮੀਨ, ਆਮੀਨ।
ਆਮੀਨ। ਆਮੀਨ।
Hallelujah,
Hallelujah.
Hallelujah,
Hallelujah.
Hallelujah,
Hallelujah.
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 ਬੋਲੋ ਪ੍ਰਭੂ ਯੀਸ਼ੂ ਮਸੀਹ ਕੀ, Maha Abhishek ਕੀ ਜੈ।
ਜੈ।
ਧੰਨਵਾਦ ਹੋ ਪ੍ਰਭੂ ਜੀ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ, ਧੰਨਵਾਦ ਹੋ।